ਇੱਕ ਮੌਕੇ ਦੇ ਨਾਂ ਦੇ ਉਤੇ ਲੋਕਾਂ ਨਾਲ ਨਣਾ ਨੇ ਧੋਖਾ ਕੀਤਾ। ਔਰ ਕੱਲ ਵੀ ਜਿਹੜਾ ਇਨਸੀਡੈਂਟ ਹੋਇਆ ਰਮਨ ਅਰੋੜਾ ਜਿਹੜੇ ਕੀ ਸੈਂਟਰ ਦੇ ਵਿਧਾਇਕ ਨੇ ਉਹਦੀ ਕੱਲ ਵੀ ਗ੍ਰਿਫਤਾਰੀ ਹੋਈ ਹੈ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਲੋਕਾਂ ਨਾਲ ਠੱਗੀ ਕਰਨ ਦੇ ਮਾਮਲੇ 'ਚ ਸੈਟਲਮੈਂਟ ਕਰਾਉਣ ਦੇ ਲਈ ਲੋਕਾਂ ਦੇ ਕੋ ਲੋ ਪੈਸਾ ਲੈਣ ਦੇ ਮਾਮਲੇ 'ਚ ਔਰ ਮਾਨ ਸਾਹਿਬ ਕਹਿ ਰਹੇ ਨੇ ਕਿ ਆਪਣਾ ਹੋਵੇ ਚਾਹੇ ਬਗਾਨਾ ਹੋਵੇ ਭ੍ਰਸ਼ਟਾਚਾਰ ਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਜਿਹੜੀ ਪਾਰਟੀ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਲਿਬੜੀ ਪਈ ਹੈ ਉਹ ਪਾਰਟੀ ਜਦੋਂ ਇਦਾਂ ਦੀਆਂ ਗੱਲਾਂ ਕਰਦੀਆਂ ਨਾ ਤੇ ਨਾ ਹੀ ਪੰਜਾਬ ਵਾਲਿਆਂ ਨੂੰ ਸਮਝ ਆਂਦੀ ਹੈ ਤੇ ਪੰਜਾਬੀ ਹੋਣ ਨਾਲ ਨਾ ਹੀ ਇਹਨਾਂ ਦੀਆਂ ਗੱਲਾਂ ਜਾਂਦੇ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਔਰ ਮਾਨ ਸਾਹਿਬ ਕੋਲੋਂ ਪੁੱਛਣਾ ਚਾਹਨਾ ਇਹ ਜਿਹੜੀ ਗਿਫਤਾਰੀ ਹੈ ਨਾ ਇਹ ਲੁਧਿਆਣਾ ਦੀ ਜਿਮਣੀ ਚੌਂਕ ਦੇ ਕਾਰਨ ਹੋਈ ਹੈ ਕਿ ਲੋਕੀ ਕਿਉਂਕਿ ਆਮ ਆਦਮੀ ਪਾਰਟੀ ਤੋਂ ਦੁਖੀ ਨੇ ਔਰ ਇਹਨਾਂ ਨੂੰ ਲੱਗ ਰਿਹਾ ਕਿ ਇਹਨਾਂ ਦਾ ਆਧਾਰ ਉੱਥੋਂ ਪੂਰੀ ਤਰ੍ਹਾਂ ਸਾਫ ਹੋ ਰਿਹਾ ਲੋਕਾਂ ਦਾ ਧਿਆਨ ਹਟਾਉਣ ਲਈ ਇਹਨਾਂ ਨੇ ਇੱਕ ਨਵਾਂ ਡਰਾਮਾ ਖੇលਿਆ ਔਰ ਇਹ ਆਦਤ ਕੋਈ ਇਹਨਾਂ ਦੀ ਨਵੀਂ ਨਹੀਂ ਹੈ ਪੁਰਾਣੀ ਹੈ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਨਾ ਕਿ 2022 ਚ ਜਦ ਇਹ ਸਰਕਾਰ ਬਣੀ ਤੇ ਮਾਨ ਸਾਹਿਬ ਨੇ ਆਪਣੀ ਸੰਗਰੂਰ ਦੀ ਪਾਰਲੀਮੈਂਟ ਸੀਟ ਖਾਲੀ ਕੀਤੀ ਉੱਤੇ ਜਿਮਨੀ ਚ ਆਨਾਈ ਤੇ ਇਹਨਾਂ ਨੇ ਬੀਜੇ ਸਿੰਘਲਾ ਜਿਹੜਾ ਇਹਨਾਂ ਦਾ ਐਮ.ਐਲ.ਏ ਮਾਨਸਾ ਸੀ ਹੈਲਥ ਮਨਿਸਟਰ ਸੀ ਉਹਨੂੰ ਗ੍ਰਿਫਤਾਰ ਕੀਤਾ ਕਿ ਉਹ ਗਵਰਨਮੈਂਟ ਦੇ ਟੈਂਡਰਾਂ ਦੇ ਅੰਦਰ 1% ਕਮਿਸ਼ਨ ਮੰਗਦਾ ਹੋਇਆ ਪਾਇਆ ਗਿਆ ਠੀਕ ਹੈ ਜੀ ਉਹਦੀ ਗ੍ਰਿਫਤਾਰੀ ਵੀ ਹੋਈ ਅੱਜ ਕੀ ਸਟੇਟਸ ਹੈ ਚਾ ਉਹ ਨੂੰ ਉਹਨਾਂ ਨੇ ਪਾਰਟੀ ਛੱਡਤਾ ਹੈ ਔਰ ਉਹਦੇ ਤੇ ਐਕਸ਼ਨ ਕੀ ਕਰ ਲਿਆ ਜੀ ਫੜ ਲਿਆ ਜੀ ਉਹਨੂੰ ਸੁਝਾਤਾ ਕਿਉਂ ਨਹੀਂ ਪੁੱਛਿਆ ਔਰ ਦੂਜੀ ਗੱਲ ਰਮਨ ਦੇ ਮਾਮਲੇ ਚ ਤੁਸੀਂ ਜਲੰਧਰ ਚਲੇ ਜਾਓ ਇਹ ਖੇਲ ਕੋਈ 7 ਦਿਨ ਦਾ ਥੋੜਾ ਉੱਤੇ ਔਰ ਇਹ ਖੇਲ ਇਹਨਾਂ ਦੇ ਸਾਰੇ ਐਮਐਲਿਆਂ ਦਾ ਹੈ ਇਸੇ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਨਾਲ ਡੁੱਬੀ ਹੋਈ ਪਾਰਟੀ ਹੈ ਉੱਤੇ ਗਲੀ ਗਲੀ ਤੇ ਚਰਚਾ ਚੱਲਦੀ ਹੈ ਕਿ ਜੇ ਕਿਸੇ ਦੀ ਦੁਕਾਨ ਦਾ ਮਾਮਲਾ ਕਿਸੇ ਦੇ ਪਲਾਟ ਦਾ ਮਾਮਲਾ ਜੇ ਫੈਨਰ ਵਿਸਤੀ ਦਾ ਮਾਮਲਾ ਤੇ ਵੇਈ ਸੈਟਲਮੈਂਟ ਕਰਨੀ ਹੈ ਉੱਥੇ ਤੇ ਚਰਚਾ ਇਹ ਵੀ ਚੱਲਦੀ ਹੈ ਕਿ ਲੜਾਈ ਹਿੱਸੇਦਾਰੀ ਦੀ ਹੈ ਅੱਜ ਸਾਢੇ 3 ਸਾਲ ਬਾਅਦ ਯਾਦ ਆਇਆ ਕਿ ਇਹ ਗਰਬੜ ਹੋਈ ਹੈ ਔਰ ਦੂਜਾ ਸੁਣੋ ਉਹਨੇ ਮੌਕਾ ਦਿੱਤਾ ਕਿ ਉਹ ਖੁਰਦੂ ਬੁਰਦੂ ਕਰ ਲੈ ਮਾਲ-ਸ਼ਾਲ ਲੜਾਗਾ ਕਿਉਂਕਿ ਹੱਤਾ ਪਹਿਲਾਂ ਉਹਦੀ ਸਿਕਿਉਰਿਟੀ ਸਿਕਿਉਰਿਟੀ ਬਾਪ ਲੈ ਲਈ ਸੀ ਉਸੇ ਦੇ ਕਦੀ ਕੋਈ ਬੰਦਾ ਮੌਕਾ ਦਿੰਦਾ ਕਿ ਇਹਨੂੰ ਔਰ ਅੱਜ ਵੀ ਅਗਰ ਇਹ ਇਮਾਨਦਾਰ ਨੇ ਅ ਕਿਸੇ ਹਾਈ ਕੋਰਟ ਦੇ ਜੱਜਾਂ ਕੋਲ ਇਨਕੁਆਇਰੀ ਕਰਵਾ ਲਣ ਔਰ ਮੈਨੂੰ ਤਾਂ ਡਰ ਆ ਕਿ ਜੇ ਸਾਰਿਆਂ ਦੀ ਇਨਕੁਆਇਰੀ ਕਰਾ ਲਈਏ ਨਾ ਇਹਨਾਂ ਦੀ ਤੇ ਸਾਰੇ ਦੇ ਸਾਰੇ ਹੀ ਭ੍ਰਸ਼ਟਾਚਾਰ ਨਾਲ ਲਿਬੜੇ ਹੋਏ ਪਾਇਦਾ ਹਨ ਉਹਦੇ ਵਿੱਚੇ ਕਾਰਨ ਹੈ ਇਹ ਆਪੇ ਕਹਿੰਦੇ ਸੀ ਇਹ ਮੋਬਾਈਲ ਵਾਲੇ ਨੇ ਰਾਤਾ ਜੀ ਪੁਰਾਣੇ ਵਾਲੇ ਨੇ ਰਾਤਾ ਜੀ ਸਮਾਨੇ ਆਦਮੀ ਸੀ ਅੱਜ ਉਹਨਾਂ ਦੇ ਜੀਵਨ ਸਰਚ ਕਿੰਨਾ ਅੰਤਰਾ ਆ ਤਨਖਾਹ ਦੇ 84000 ਰੁਪਏ ਇਹਨਾਂ ਐਮਐਲਏ ਦੀ ਉਹਨਾਂ ਦੇ ਸਾਰਿਆਂ ਦੇ ਜੀਵਨ ਪੱਧਰ 'ਤੇ ਕਿੰਨਾ ਅੰਤਰ ਆਇਆ ਕਿੱਥੋਂ ਕਿੱਥੋਂ ਮਾਲ ਆ ਰਿਹਾ ਇਹਦੀ ਜਰਾ ਇੱਕ ਵਾਰੀ ਸੱਤਾ ਪੱਖੀ ਦੀ ਵੀ ਕਰਾ ਲੈਣ ਵਿਪੱਖਸ਼ੀ ਵੀ ਵੀ ਕਰਾ ਲੈਣ ਪਤਾ ਤਾਂ ਲੱਗੇ ਐਮਐਲਏ ਦਾ ਸਟੇਟਸ ਕੀ ਹੈ ਕਈਆਂ ਨੇ ਅਜੇ ਤੱਕ ਆਪਣਾ ਉਹ ਜਿਹੜੀ ਸਟੇਟਮੈਂਟ ਦੇਣੀ ਹੁੰਦੀ ਹੈ ਸਾਲਵਾਜ਼ ਆਪਣੀ ਜਾਇਦਾਦ ਦੀ ਐਮਐਲਏ ਨੇ ਉਹ ਤੱਕ ਜਮਾ ਨਹੀਂ ਕਰਾਉਂਦੇ ਇਸ ਕਰਕੇ ਆਮ ਆਦਮੀ ਪਾਰਟੀ ਦੇ ਦਾ ਡਰਾਮਾ ਇਹ ਚੱਲਣਾ ਨਹੀਂ ਹੈਗਾ ਲੋਕੀ ਇਹਨੂੰ ਸਮਝ ਚੁੱਕੇ ਨੇ ਕਿ ਇਹ ਆਈਵਾਸ਼ ਕੀਤਾ ਗਿਆ ਧਿਆਨ ਭਟਕਾਇਆ ਗਿਆ